ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੀ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ ਪਾਣੀ ਗਰਮ ਕਰਨ ਵਾਲੀ ਰਾੜ ਬਾਰੇ। ਇਹਦੀਆਂ ਦੋਨੇ ਤਾਰਾਂ ਇੱਥੋਂ ਮੱਚ ਗਈਆਂ ਸੀਗੀਆਂ। ਰਾੜ ਆਪਣੀ ਬਿਲਕੁਲ ਸਹੀ ਹੈ, ਵਧੀਆ ਪਾਣੀ ਗਰਮ ਕਰਦੀ ਹੈ। ਬਸ ਇਹ ਨੁਕਸ ਇਹੀ ਸੀ, ਠੰਡ ਕਰਕੇ ਤਾਰ ਖਰਾਬ ਹੋ ਗਈ ਸੀ ਇਹਦੀ। ਅਤੇ ਹੁਣ ਆਪਾਂ ਇਹਨੂੰ ਆਹ ਨਵੀਂ ਤਾਰ ਲਾਵਾਂਗੇ ਜੀ। ਅਤੇ ਇੱਕ ਆਹ ਨਵਾਂ ਪਲੱਗ ਲਿਆਂਦਾ ਆਪਾਂ ਇਹਦੇ ਲਈ। ਅਤੇ ਇੱਕ ਆਪਣੇ ਕੋਲ ਹੈਗੇ ਜੀ ਐਂਡ ਕੈਪ, ਇਹਦੇ ਵਿੱਚ ਆਪਾਂ ਇੱਕ ਪਾਸੇ ਇੱਕ ਸੁਰਾਖ ਕਰ ਲਿਆ ਜੀ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊ ਵੀਡੀਓ 'ਚ। ਦੂਜਾ ਐਂਡ ਕੈਪ ਹੈ ਜੀ, ਇਹ 'ਚ ਆਪਾਂ ਦੋ ਸੁਰਾਖ ਕਰ ਲਏ ਆ। ਅਤੇ ਇੱਕ ਆ ਛੋਟਾ ਜਿਹਾ ਪਾਈਪ ਦਾ ਟੁਕੜਾ ਲਿਆ ਜੀ ਆਪਾਂ ਇਹਦੇ ਇਹਦੇ ਲਈ। ਹੁਣ ਤੁਹਾਨੂੰ ਆਪਾਂ ਰਾੜ ਫਿੱਟ ਕਰਕੇ ਦਿਖਾਵਾਂਗੇ ਜੀ। ਆਹ ਜਿਹੜੀਆਂ ਰਬੜਾਂ ਨੇ, ਇਹ ਇਹਦੀ ਪਹਿਲਾਂ ਵਾਲੀ ਬੋਡੀ ਦੇ ਵਿੱਚ ਸੀਗੀਆਂ। ਇਹ ਰਬੜਾਂ ਆਪਾਂ ਐਂਡ ਕੈਪ ਦੇ ਦੋ ਜਿਹਦੇ ਦੋ ਸੁਰਾਖ ਆ ਉਹਦੇ ਵਿੱਚ ਆਪਾਂ ਫਿੱਟ ਕਰ ਦਿਆਂਗੇ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਰਾੜ। ਲਓ ਜੀ, ਇਹ ਬਿਲਕੁਲ ਪਹਿਲਾਂ ਵਾਂਗੂ ਕੰਮ ਕਰੂਗੀ ਜੀ, ਬਹੁਤ ਵਧੀਆ ਜੁਗਾੜ ਬਣ ਜਾਣਾ ਜੀ। ਹੁਣ ਆਪਾਂ ਇਹਦੇ 'ਤੇ ਤਾਰਾਂ ਫਿੱਟ ਕਰਦੇ ਹਾਂ ਜੀ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਦੋਨੇ ਤਾਰਾਂ ਫਿੱਟ ਕਰ ਦੇਣੀਆਂ ਜੀ। ਇਹਨੂੰ ਪਲਾਸ ਨਾਲ ਚੰਗੀ ਤਰ੍ਹਾਂ ਟਾਈਟ ਕਰਤਾ ਤਾਂ ਕਿ ਸਪਾਰਕ ਨਾ ਹੋਵੇ। ਆਹ ਇੱਕ ਲੋਕ ਆ ਜੀ, ਇਹਦੇ ਪਹਿਲਾਂ ਰਾੜ ਦੇ ਵਿੱਚ ਹੀ ਸੀਗਾ ਇਹ ਫਿੱਟ। ਇਹ ਲੋਕ ਆਪਾਂ ਇਹਦੇ ਨਾਲ ਫਿੱਟ ਕਰ ਦਿਆਂਗੇ। ਇਹ ਲੋਕ ਦਾ ਕਾਰਨ ਇਹ ਲਾਇਆ ਹੋਇਆ ਵੀ ਇਹ ਰਾੜ ਇੱਥੋਂ ਹਿੱਲੇ ਨਾ ਆਪਣੀ ਜਗ੍ਹਾ ਤੋਂ। ਇਸ ਤਰ੍ਹਾਂ ਇਹ ਲੋਕ ਵੀ ਫਿੱਟ ਹੋ ਗਿਆ ਜੀ ਪਲਾਸ ਨਾਲ। ਹੁਣ ਆਪਾਂ ਗਲੂ ਗਨ ਦੀ ਮਦਦ ਨਾਲ ਇਹਦੇ ਵਿੱਚ ਗਲੂ ਭਰਾਂਗੇ ਤਾਂ ਕਿ ਜਿਹੜੀਆਂ ਤਾਰਾਂ ਨੇ ਉਹ ਬਿਲਕੁਲ ਫਿਕਸ ਰਹਿਣ, ਕਿਸੇ ਪਾਸੇ ਹਿੱਲੇ ਨਾ। ਬਹੁਤ ਵਧੀਆ ਜੁਗਾੜ ਲੱਗ ਜਾਣਾ ਜੀ ਇਹ। ਇਸ ਤਰ੍ਹਾਂ ਇਹਨੂੰ ਆਪਾਂ ਸਾਰੀ ਨੂੰ ਭਰ ਦਿਆਂਗੇ ਵਿੱਚੋਂ। ਮੈਂ ਤੁਹਾਨੂੰ ਥੋੜ੍ਹੀ ਜਿਹੀ ਕਲਿੱਪ ਦਿਖਾਈ ਆ, ਜੇ ਸਾਰਾ ਬਣਾਉਂਦੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ। ਆਹ ਇੱਕ ਆਪਣੇ ਕੋਲ ਹੈਗਾ ਜੀ ਟਾਈ ਲੌਕ। ਟਾਈ ਲੌਕ ਆਪਾਂ ਇਸ ਤਰ੍ਹਾਂ ਤਾਰ ਦੇ ਉੱਪਰ ਟਾਈਟ ਕਰ ਦਿਆਂਗੇ।
ਟਾਈ ਲੋਕ ਲਾਉਣ ਦਾ ਮਕਸਦ ਆ ਜੀ ਆਪਣੀ ਤਾਰ ਬਾਹਰ ਨਾ ਨਿਕਲੇ, ਵਿੱਚੋਂ ਮਤਲਬ ਖਿੱਚੀ ਨਾ ਜਾਵੇ। ਇਹਨੂੰ ਪਲਾਸ ਨਾਲ ਆਪਾਂ ਕੱਟ ਦਿੰਨੇ ਆ ਜੀ। ਹੁਣ ਤਾਰ ਦਾ ਦੂਜਾ ਸਿਰਾ ਆਪਾਂ ਐਂਡ ਜਿਹੜੇ ਐਂਡ ਕੈਪ ਦੇ ਵਿੱਚ ਇੱਕ ਸਿਰਾ ਕੱਢਿਆ ਸੀ ਉਹਦੇ ਵਿੱਚ ਆਪਾਂ ਪਾਵਾਂਗੇ। ਲਓ ਜੀ ਦੋਸਤੋ, ਦੋਸਤੋ ਤੁਸੀਂ ਵੀ ਇਹ ਇਸ ਤਰ੍ਹਾਂ ਆਪਣੇ ਘਰੇ ਤਿਆਰ ਕਰ ਸਕਦੇ ਹੋ। ਜੇ ਕਦੇ ਕੋਈ ਰਾੜ ਦੀ ਤਾਰ ਖਰਾਬ ਹੁੰਦੀ ਹੈ ਤਾਂ ਤੁਸੀਂ ਵੀ ਆਪਣੇ ਘਰੇ ਇਸ ਤਰ੍ਹਾਂ ਦੋ ਐਂਡ ਕੈਪ ਤੇ ਇੱਕ ਪਾਈਪ ਦੀ ਮਦਦ ਨਾਲ ਦੁਬਾਰਾ ਠੀਕ ਕਰ ਸਕਦੇ ਹੋ। ਲਓ ਜੀ, ਪੂਰਾ ਵਧੀਆ ਸਿਸਟਮ ਬਣ ਗਿਆ ਆਪਣਾ। ਐਂਡ ਕੈਪ ਦੋਨਾਂ ਨਾਲ ਜੁੜ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਲਾਵਾਂਗੇ ਪਲੱਗ। ਲਓ ਜੀ, ਆਪਣੀ ਰਾੜ ਹੋ ਚੁੱਕੀ ਹੈ ਜੀ ਬਿਲਕੁਲ ਤਿਆਰ। ਤੇ ਆਹ ਜਿਹੜਾ ਸਟੈਂਡ ਜਿਹਾ ਲਾਇਆ ਇਹ ਛੋਟਾ ਜਿਹਾ, ਇਹ ਪਹਿਲਾਂ ਵਾਲੀ ਬੋਡੀ ਦੇ ਨਾਲ ਸੀਗਾ, ਇਹ ਵੀ ਆਪਾਂ ਇੱਥੇ ਫਿੱਟ ਕਰਤਾ। ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਜੀ। ਦੇਖੋ, ਸ਼ਾਇਦ ਤੁਹਾਨੂੰ ਵੀਡੀਓ ਵਿੱਚ ਨਜ਼ਰ ਆ ਰਿਹਾ ਹੋਣਾ ਜੀ, ਪਾਣੀ ਗਰਮ ਹੋ ਹੋਣ ਲੱਗ ਗਿਆ ਵਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਧੰਨਵਾਦ।